ਅਸੀਂ ਪੰਜ ਸੌ ਕੁਇੰਟਲ ਬੀ ਅਸੀਂ ਅਜਨਾਲੇ ਪਰਸੋਂ ਬਠਿੰਡੇ ਤੋਂ ਭੇਜਿਆ। Dharamkot ਹਲਕੇ 'ਚ ਹਜ਼ਾਰ ਕੁਇੰਟਲ, ਉਵੇਂ ਇੱਥੇ ਹਜ਼ਾਰ ਕੁਇੰਟਲ ਅਸੀਂ ਦੇ ਕੇ ਜਾ ਰਹੇ ਹਾਂ। ਅਸੀਂ ਜਿਵੇਂ ਕਿਹਾ ਸੀ ਇੱਕ ਲੱਖ ਏਕੜ 'ਚ ਅਸੀਂ ਬੀ ਵੰਡਾਂਗੇ, ਉਹ ਅਸੀਂ ਸ਼ੁਰੂ ਕਰ ਦਿੱਤਾ। ਸਰਕਾਰ ਦਾਰੂ ਨਾਲ ਡੱਕੀ ਪਈ, ਸਰਕਾਰ ਹੈ ਨਹੀਂ। ਔਖੇ ਸੌਖੇ ਸਾਲ ਟਪਾ ਲਓ, ਅਸਲੀ ਸਰਕਾਰ ਤਾਂ ਆਊਗੀ। ਇਹਨਾਂ ਤੇ ਯਕੀਨ ਕਰਨਾ ਛੱਡ ਦਿਓ। ਦਿੱਲੀ ਵਾਲੀਆਂ ਪਾਰਟੀਆਂ ਨੇ ਤਬਾਹ ਕਰਤਾ ਸੂਬਾ, ਤੇ ਵਾਪਸ ਆਪਣੀ ਖੇਤਰੀ ਪਾਰਟੀ ਲੈ ਕੇ ਆਈਏ ਤਾਂ ਬਚਾਂਗੇ। ਮੈਂ ਤਾਂ ਇਹ ਕਹਿੰਦਾ ਆ ਮੁੱਖ ਮੰਤਰੀ ਰਲੇ ਪਿਆ ਸੈਂਟਰ ਨਾਲ, ਨਹੀਂ ਤਾਂ ਆ ਵੀ ਅੰਦਰ ਜਾਊਗਾ।
ਇਸ ਵੇਲੇ ਸੁਖਬੀਰ ਬਾਦਲ ਇੱਥੇ ਪਹੁੰਚੇ ਨੇ। ਬਾਦਲ ਸਾਹਿਬ, ਪਹਿਲੇ ਦਿਨ ਤੋਂ ਸੇਵਾ ਜਾਰੀ ਹੈ, ਇਸ ਵੇਲੇ ਮੌਜੂਦਾ ਸਥਿਤੀਆਂ ਤੇ ਹੁਣ ਤੱਕ ਦੀ ਸੇਵਾ, ਅੱਗੇ ਰੂਪਰੇਖਾ ਕੀ ਰਹਿਣ?
ਅੱਜ ਤੋਂ ਤੁਸੀਂ ਦੋ ਤਿੰਨ ਦਿਨ ਪਹਿਲੇ ਅਸੀਂ ਬੀਜ ਦੀ ਸੇਵਾ ਸ਼ੁਰੂ ਕਰਤੀ ਹੈ, ਜੋ ਅਸੀਂ ਕਿਹਾ ਸੀ।
ਠੀਕ ਹੈ।
ਤਕਰੀਬਨ ਅਸੀਂ ਪੰਜ ਸੌ ਕੁਇੰਟਲ ਬੀ ਅਸੀਂ ਅਜਨਾਲੇ ਪਰਸੋਂ ਬਠਿੰਡੇ ਤੋਂ ਭੇਜਿਆ। ਅੱਜ ਅਸੀਂ Dharamkot ਹਲਕੇ 'ਚ ਹਜ਼ਾਰ ਕੁਇੰਟਲ, ਉਵੇਂ ਇੱਥੇ ਹਜ਼ਾਰ ਕੁਇੰਟਲ ਅਸੀਂ ਦੇ ਕੇ ਜਾ ਰਹੇ ਹਾਂ। ਤੇ ਮੈਂ ਇਹਨਾਂ ਨੂੰ ਕਿਹਾ ਜਿਵੇਂ ਜਿਵੇਂ ਤੁਸੀਂ ਲੋੜ ਆਈ ਜਾਊਗੀ ਅਸੀਂ ਦੇਸੀ ਜਾਵਾਂਗੇ। ਅਸੀਂ ਜਿਵੇਂ ਕਿਹਾ ਸੀ ਇੱਕ ਲੱਖ ਏਕੜ 'ਚ ਅਸੀਂ ਬੀ ਵੰਡਾਂਗੇ, ਉਹ ਅਸੀਂ ਸ਼ੁਰੂ ਕਰ ਦਿੱਤਾ।
ਸਰਕਾਰ ਵੀ ਦਾਅਵਾ ਕਰਦੀ ਪਈ ਹੜ੍ਹ ਪੀੜਤਾਂ ਦੀ ਮਦਦ ਕਰਦੇ ਪਏ, ਮਿੱਟੀ ਦੀ ਵੀ ਜਿਹੜੀ ਹੈ ਕਿ ਸੇਵਾ ਜਾਰੀ ਹੈ, ਟਰੈਕਟਰ ਚੱਲਦੇ ਪਏ ਨੇ। ਸਰਕਾਰ ਇਸ ਵਕਤ ਤੱਕ ਕਿੱਥੇ ਤੱਕ ਪਹੁੰਚੀ, ਕੀ ਐਨਾਲਿਸਿਸ ਕੀਤਾ ਹੁਣ ਤੱਕ ਬਾਦਲ ਸਾਹਿਬ?
ਸਰਕਾਰ ਦਾਰੂ ਨਾਲ ਡੱਕੀ ਪਈ, ਸਰਕਾਰ ਹੈ ਨਹੀਂ। ਸਰਕਾਰ ਦਾ ਨਾਂ ਹੀ ਨਾ ਲਓ, ਔਖੇ ਸੌਖੇ ਸਾਲ ਟਪਾ ਲਓ, ਅਸਲੀ ਸਰਕਾਰ ਤਾਂ ਆਊਗੀ।
ਪਰ
ਇਹਨਾਂ ਤੇ ਯਕੀਨ ਕਰਨਾ ਛੱਡ ਦਿਓ, ਭਰੋਸੇ ਕਰਨਾ ਛੱਡ ਦਿਓ। ਪੰਜਾਬੀਆਂ ਨੂੰ ਬੇਨਤੀ ਕਰਦਾ, ਆਪਣੇ ਆਪ ਇੱਕ ਦੂਜੇ ਦੀ ਮਦਦ ਕਰੀਏ ਤਾਂ ਹੀ ਬਚਾਂਗੇ। ਇਹਨਾਂ ਦਿੱਲੀ ਵਾਲਿਆਂ ਦਾ ਕੋਈ ਭਰੋਸਾ ਨਾ ਕਰੋ। ਦਿੱਲੀ ਵਾਲੀਆਂ ਪਾਰਟੀਆਂ ਨੇ ਤਬਾਹ ਕਰਤਾ ਸੂਬਾ, ਤੇ ਵਾਪਸ ਆਪਣੀ ਖੇਤਰੀ ਪਾਰਟੀ ਲੈ ਕੇ ਆਈਏ ਤਾਂ ਬਚਾਂਗੇ।
ਬਹੁਤ ਅਹਿਮ ਸਵਾਲ ਹੈ, ਖਾਕੀ ਤੇ ਬਹੁਤ ਜ਼ਿੰਮੇਵਾਰੀ, ਲੋਕਾਂ ਨੂੰ ਬੜੀਆਂ ਉਮੀਦਾਂ ਹੈ। ਅੱਜ ਜੋ ਭੁੱਲਰ ਹੋਰਾਂ ਦੀਆਂ ਇੱਕ ਤਸਵੀਰਾਂ, ਰਿਪੋਰਟ ਸਾਹਮਣੇ ਆ ਰਹੀ, ਸੀਬੀਆਈ ਨੇ ਰੰਗੇ ਹੱਥੀਂ ਫੜਿਆ। ਪੰਜਾਬ ਦੇ ਲੋਕ ਜਿਹੜਾ ਉਹ ਕਿੱਥੇ ਜਾਣ, ਕਿਉਂਕਿ ਖਾਕੀ ਹੁਣ ਦਾਗਦਾਰ ਹੈ, ਗ੍ਰਹਿ ਮੰਤਰੀ ਚੁੱਪ ਨੇ।
ਮੈਂ ਤਾਂ ਇਹ ਕਹਿੰਦਾ ਆ ਮੁੱਖ ਮੰਤਰੀ ਰਲੇ ਪਿਆ ਸੈਂਟਰ ਨਾਲ, ਨਹੀਂ ਤਾਂ ਆ ਵੀ ਅੰਦਰ ਜਾਊਗਾ। ਕੇਜਰੀਵਾਲ ਤਾਂ ਇਹਨਾਂ ਦੇ ਮੁੱਖ ਮੰਤਰੀ ਅੰਦਰ ਹੀ ਚਲਾ ਗਿਆ। ਇਹਨਾਂ ਦੇ ਸਾਰੇ ਮੰਤਰੀ ਇੱਕੋ ਹੀ ਕੰਮ ਕਰ ਰਹੇ ਹੈ, ਪੈਸਾ ਇਕੱਠਾ ਕਰਨਾ। ਇੱਕ ਵੀ ਇਹਨਾਂ ਦਾ ਬੰਦਾ ਐਜਾ ਨਹੀਂ ਹੈ ਜਿਹੜਾ ਕਹਿੰਦਾ ਸਾਫ ਸੁਥਰਾ ਹੈ। ਇਹਨਾਂ ਵਾਸਤੇ ਤੁਸੀਂ ਦੇਖਿਆ ਹੁਣ ਵੀ ਇਹਨਾਂ ਨੇ ਕਿਹਾ ਸੀ ਅਸੀਂ ਚਾਰ ਲੱਖ ਏਕੜ ਨੂੰ ਅਸੀਂ ਬੀਜ ਦੇਵਾਂਗੇ, ਸਾਰਿਆਂ ਨੂੰ ਬੀਜ ਦੇਵਾਂਗੇ। ਕਿੱਥੇ ਆ ਬੀਜ ਇਹਨਾਂ ਦਾ?
ਕੀ ਹੁਣੀ ਮੈਂ ਅਨਾਉਂਸ ਨਹੀਂ ਕੀਤਾ ਸੀ ਮੁੱਖ ਮੰਤਰੀ ਨੇ?
ਵਾਅਦੇ ਬਹੁਤ ਸੀਗੇ, ਦਾਅਵੇ।
ਕਿ ਇਸ ਕਰਕੇ ਆ ਕੱਲੇ ਸਟੇਜ ਤੇ ਆ ਕੇ ਪਤਾ ਨਹੀਂ ਕੀ ਖਾਂਦੇ ਪੀਂਦੇ ਐ, ਬੋਲੀ ਜਾਂਦੇ ਐ। ਉਹ ਬੋਲਣ ਦਾ ਫਿਰ ਉਹਦੇ ਬਾਅਦ ਸ਼ਾਮ ਤੱਕ ਭੁੱਲ ਹੀ ਜਾਂਦੇ ਆ ਕਿ ਬੋਲਿਆ ਕੀ ਸੀ ਸਵੇਰੇ। Thank you.
ਧੰਨਵਾਦ। Sukhbir Singh Badal ਇਸ ਵਕਤ ਜਲੰਧਰ ਸ਼ਾਹਕੋਟ ਵਿਖੇ ਪਹੁੰਚੇ ਹੋਏ ਨੇ, ਜਿੱਥੇ ਹੜ੍ਹ ਪੀੜਤਾਂ ਨੂੰ ਹੜ੍ਹ ਪ੍ਰਭਾਵਿਤ ਏਰੀਆ ਦੇ ਵਿੱਚ ਜੋ ਵੀ ਵੰਡਿਆ ਜਾ ਰਿਹਾ ਵੈ ਫਸਲਾਂ ਨੂੰ ਲੈ ਕੇ, ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਹੈ ਕਿ ਉਹ ਕਣਕ ਦੀ ਬਿਜਾਈ ਨੂੰ ਵੀ ਲੈ ਕੇ ਜਿਹੜਾ ਹੈ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਐਲਾਨ ਕੀਤਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਹੈ ਕਿ ਉਹ ਹੜ੍ਹ ਪ੍ਰਭਾਵਿਤ ਜਿੰਨੇ ਵੀ ਏਰੀਏ ਨੇ, ਲੋਕ ਨੇ, ਸਾਰਿਆਂ ਨੂੰ ਜਿਹੜੀ ਹੈ ਕਿ ਮਦਦ ਪਹੁੰਚਾਈ ਜਾਏਗੀ। ਇਸ ਤੋਂ ਇਲਾਵਾ ਪੰਜਾਬ ਦੇ ਜੋ ਮੌਜੂਦਾ ਸਥਿਤੀਆਂ ਨੇ, ਜੋ ਮੌਜੂਦਾ ਹਾਲਾਤ ਨੇ, ਉਹਨੂੰ ਲੈ ਕੇ ਵੀ ਜਿਹੜਾ ਕਿ ਸਿੱਧੇ ਤੌਰ ਤੇ ਪੰਜਾਬ ਸਰਕਾਰ ਦੇ ਉੱਤੇ ਜਿਹੜਾ ਕਿ ਤੰਜ ਕੱਸਦੇ ਹੋਏ ਇਹ ਗੱਲ ਆਖੀ ਹੈ ਕਿ ਪੰਜਾਬ ਦੇ ਵਿੱਚ ਸਰਕਾਰ ਨਾਂ ਦੀ ਕੋਈ ਚੀਜ਼ ਨਹੀਂ ਹੈ। ਫਿਲਹਾਲ ਤਸਵੀਰਾਂ ਤੁਹਾਨੂੰ ਇਸ ਵਕਤ ਜਿਹੜੀਆਂ ਮੈਂ ਸਾਂਝੀਆਂ ਕਰਦਾ ਪਿਆ ਵਾਂ ਕਿ ਜੋ ਸੇਵਾ ਇਸ ਵਕਤ ਚਲਦੀ ਪਈ ਹੈ ਜਲੰਧਰ ਦੇ ਸ਼ਾਹਕੋਟ ਏਰੀਏ ਦੇ ਵਿੱਚ ਯੂਥ ਅਕਾਲੀ ਦਲ ਦੀ। ਚਿੰਦਰ ਸਾਹਿਬ, ਬ੍ਰਿਗੇਡ ਪੂਰੀ ਇਸ ਵਕਤ ਲੱਗੀ ਹੋਈ ਜ਼ਮੀਨੀ ਪੱਧਰ ਦੇ ਉੱਤੇ, ਸਥਿਤੀ ਕਿੱਦਾਂ ਦੀ ਹੈ ਹੁਣ ਇਸ ਵੇਲੇ?
ਦੇਖੋ, ਅੱਜ ਬੀਜ ਟਰਾਲੀਆਂ ਭਰ ਭਰ ਕੇ ਤੋਲਿਆ ਜਾ ਰਿਹਾ। ਹਰ ਰੋਜ਼ ਬੀਜ ਦੀਆਂ ਟਰਾਲੀਆਂ ਜਾ ਰਹੀਆਂ ਨੇ, ਅਚਾਰ ਦੀਆਂ ਟਰਾਲੀਆਂ ਪਹਿਲਾਂ ਜਾ ਰਹੀਆਂ ਤੇ ਹੋਰ ਵੀ ਜੋ ਸਮੱਗਰੀ ਆ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਵੱਲੋਂ ਹਰ ਹੜ੍ਹ ਪ੍ਰਭਾਵਿਤ ਏਰੀਆ ਵਿੱਚ ਭੇਜੀ ਜਾ ਰਹੀ ਹੈ।
ਠੀਕ ਹੈ, ਠੀਕ ਹੈ। ਸਰਬਜੀਤ ਸਿੰਘ ਚਿੰਜਰ, ਇਸ ਤੋਂ ਇਲਾਵਾ ਜੋ ਹੋਰ ਅਕਾਲੀ ਦਲ ਦੇ ਵਰਕਰ ਨੇ, ਸਹਿਬਾਨ ਨੇ, ਇਸ ਵਕਤ ਜਿਹੜੇ ਮੌਕੇ ਦੇ ਉੱਤੇ ਖੜੇ ਹੋਏ ਨੇ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਲੰਧਰ ਦੇ ਸ਼ਾਹਕੋਟ ਤੋਂ, ਜਿੱਥੇ ਇਸ ਵਕਤ ਸੁਖਬੀਰ ਸਿੰਘ ਬਾਦਲ ਹੋਰੀ ਹੜ੍ਹ ਪ੍ਰਭਾਵਿਤ ਏਰੀਆ ਦੇ ਵਿੱਚ ਜਿਹੜਾ ਹੈ ਕਿ ਉਹ ਰਾਹਤ ਸਮੱਗਰੀ ਭੇਜਦੇ ਹੋਏ। ਕੈਮਰਾ ਪਰਸਨ ਜਗਰੂਪ ਦੇ ਨਾਲ ਪ੍ਰੋਮਿਸ ਸਿੰਘ, PTC News, ਜਲੰਧਰ।